ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਉੱਪਰ। ਅੱਜ ਅਸੀਂ ਤੁਹਾਨੂੰ ਕੁਝ ਮਸ਼ੀਨ ਦੇ ਨੁਕਤਿਆਂ ਬਾਰੇ ਦੱਸਾਂਗੇ ਵੀ ਕਈ ਵਾਰੀ ਮਸ਼ੀਨ ਟੱਪਾ ਦੇਣ ਲੱਗ ਜਾਂਦੀ ਹੈ ਜਾਂ ਕੁੰਡੀ ਦੇਣ ਲੱਗ ਜਾਂਦੀ ਹੈ ਜਾਂ ਕਈ ਵਾਰੀ ਸਿਲਾਈ ਤੇ ਖਿੱਚ ਮਾਰਨ ਲੱਗ ਜਾਂਦੀ ਹੈ। ਸਾਡੇ ਕੋਲ ਕਮੈਂਟ ਆਉਂਦੇ ਨੇ ਵੀ ਉਹਨੂੰ ਕਿਵੇਂ ਠੀਕ ਕਰੀਏ। ਆਓ ਅੱਜ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਠੀਕ ਕਰਨਾ ਹੈ ਜੇ ਕੁੰਡੀ ਦੇਣ ਲੱਗ ਜੇ ਜਾਂ ਟੱਪਾ ਦੇਣ ਲੱਗ ਜੇ ਜਾਂ ਮਸ਼ੀਨ ਖਿੱਚ ਮਾਰਨ ਲੱਗ ਜੇ। ਹਾਂਜੀ, ਇਹ ਆਪਣੇ ਕੋਲੇ ਮਸ਼ੀਨ ਹੈ, ਜੇ ਨੁਕਸ ਦੇਣ ਲੱਗ ਜੇ ਵੀ ਇਹਨੂੰ ਕੀ ਚੀਜ਼ ਕਰਨਾ ਹੈ, ਕਿਵੇਂ ਠੀਕ ਕਰਨੀ ਹੈਗੀ ਆਪਾਂ ਨੇ। ਸਭ ਤੋਂ ਪਹਿਲੀਆਂ ਦੇ ਵਿੱਚ ਤਾਂ ਆਪਾਂ ਨੇ ਜੇ ਮਸ਼ੀਨ ਦੀ setting ਕਰਨੀ ਹੈਗੀ, ਜੇ ਟੱਪਾ ਜਾਂ ਕੁੰਡੀ ਦੇਣ ਲੱਗ ਜੇ ਵੀ ਆਪਾਂ ਟਾਈਮ ਦੇਖੀਏ ਵੀ setting ਕਰਨਾ ਗਾ ਮਸ਼ੀਨ ਦਾ, ਤਾਂ ਆਪਾਂ ਨੇ ਇਹਨੂੰ ਪੈਰ ਨੂੰ ਆਪਾਂ ਲਾਹ ਦੇਣਾ ਹੈਗਾ। ਪੈਰ ਆਪਾਂ ਨੇ ਇਹਦਾ ਲਾਹ ਕੇ ਰੱਖਿਆ ਹੋਇਆ, ਸਾਫ਼ ਕਰਦੇ ਸੀ ਅਸੀਂ ਆਖਿਆ ਵੀ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਆਪਾਂ ਦੱਸ ਹੀ ਦਈਏ ਅੱਜ। ਤਾਂ ਆਪਾਂ ਨੇ ਪੈਰ ਲਾਹ ਲਿਆ, ਉਸ ਤੋਂ ਬਾਅਦ ਆਪਾਂ ਨੇ ਇਹਦੀ ਆਹ ਪਟੜੀ ਖੋਲ੍ਹ ਲੈਣੀ ਹੈ। ਇਹ ਪਟੜੀ ਜਦੋਂ ਖੋਲ੍ਹ ਲਈ, ਇਹ ਪਟੜੀ ਦੇ ਵਿੱਚ ਨਾ ਦੂਜੇ ਤੀਜੇ ਦਿਨ ਬਹੁਤ ਜ਼ਿਆਦਾ ਹੋ ਜਾਂਦਾ, ਆਪਾਂ ਸਾਫ਼ ਕਰਦੇ ਹੀ ਰਹਿੰਦੇ ਹਾਂ ਅਸੀਂ ਵੀ ਦੂਜੇ ਤੀਜੇ ਦਿਨ ਵੀ। ਹੁਣ ਇਹਨੂੰ ਤੀਜੇ ਦਿਨ ਅਸੀਂ ਸਾਫ਼ ਕਰਦੇ ਹਾਂ ਮਸ਼ੀਨ ਨੂੰ। ਇਹਦੇ ਵਿੱਚ ਬਹੁਤ ਕੁਛ ਥੱਲੇ ਜਿਹੜੇ ਲਪੂਸੜੇ ਹੁੰਦੇ ਨੇ ਧਾਗੇ ਦੇ ਕੱਪੜੇ ਦੇ, ਉਹ ਹੋ ਜਾਂਦੇ ਨੇ। ਆਹ ਦੇਖੋ, ਇਹਦੇ ਵਿੱਚ ਬਹੁਤ ਕੁਛ ਹੈ। ਇਹ ਤੀਜੇ ਦਿਨ ਦੀ ਕੋਈ ਸਫਾਈ ਦਾ ਦੇਖੋ ਕੀ ਚੀਜ਼ ਹੈ। ਜਾਂ ਆਪਾਂ ਆਹ ਫੱਟੀ ਪਟੜੀ ਦੇ ਉੱਤੇ ਦੇਖੋ ਆਹ ਚੀਜ਼ ਕਿਵੇਂ ਆ ਗਈ ਸਾਰੀ, ਆਹ ਜਿਹੜੇ ਲਫੂਸੜੇ ਨੇ, ਇਹ ਕੱਪੜੇ ਦੇ ਲਫੂਸੜੇ ਨੇ। ਇਹਨੂੰ ਆਪਣੇ ਆਹ ਚਿਮਟੀ ਜਿਹੜੀ ਆਪਣੇ ਕੋਲ ਇੰਟਰਲੋਕ ਵਾਲੀ ਚਿਮਟੀ ਹੈ, ਇਹਦੇ ਨਾਲ ਇਹਦੇ ਵਿੱਚੋਂ ਕੱਢ ਲੈਣਾ ਹੁੰਦਾ ਸਮਾਨ ਆਹ। ਉਸ ਤੋਂ ਬਾਅਦ ਇਹਨੂੰ ਆਪਣੇ ਕੱਪੜੇ ਨਾਲ ਸਾਫ਼ ਕਰ ਲੈਣਾ, ਦੋਨੇ ਸਾਈਡਾਂ ਵਿੱਚ ਦੀ ਪਾ ਕੇ ਕੱਪੜੇ ਨੂੰ ਸਾਫ਼ ਕਰ ਲੈਣਾ। ਆਪਾਂ ਨੇ ਸਾਰੇ ਪਾਸੋਂ ਇਹਨੂੰ ਸਾਫ਼ ਕਰ ਲੈਣਾ ਮਸ਼ੀਨ ਨੂੰ। ਇਹਦੇ ਥੱਲੜੇ ਪਾਸੇ ਵੀ ਆਪਣੀ ਜਿਹੜੀ ਆ ਜੰਦਰਾਲ ਹੈ, ਇਹਦੇ ਥੱਲੜੇ ਪਾਸੇ ਵੀ ਲਫੂਸੜੇ ਫਸੇ ਹੁੰਦੇ ਨੇ। ਸਾਰਾ ਕੁਛ ਆਪਣੇ ਇਹਨੂੰ ਸਾਫ਼ ਕਰ ਲੈਣਾ। ਹੁਣ ਜੇ ਤੁਹਾਡੀ ਮਸ਼ੀਨ ਟੱਪਾ ਦੇਣ ਲੱਗ ਜੇ, ਪਹਿਲਾਂ ਆਪਾਂ ਤੁਹਾਨੂੰ ਟੱਪੇ ਵਾਲਾ ਨੁਕਤਾ ਦੱਸਦੇ ਹਾਂ। ਆਹ ਦੇਖੋ, ਆਪਣੇ ਨਾ ਸ਼ਟਲ ਦੀ ਜਿਹੜੀ ਆਹ ਨੋਕ ਆ ਗਈ ਏ, ਆਹ ਮੈਂ ਚਿਮਟੀ ਨਾਲ ਫੜੀ ਹੋਈ ਹੈ, ਨੋਕ ਹੈ ਇਹ। ਆਹ ਚੀਜ਼ ਹੈ ਜਿਹੜੀ, ਇਹ ਨੋਕ ਜਿਹੜੀ ਆਪਣੀ ਬਿਲਕੁਲ ਜਿਹੜਾ ਇਹਦੇ ਉੱਤੇ ਆਪਣਾ ਨਖਾਰਾ, ਆਹ ਆਪਣਾ ਨਖਾਰਾ ਆ ਗਿਆ, ਆਹ ਨੋਕ ਖੜੀ ਹੈਗੀ। ਇਹਨੂੰ ਜਮਾਂ ਨਖਾਰੇ ਦੇ ਉੱਪਰ ਜਿਹੜਾ ਟੋਆ ਹੈ ਉਹਦੇ ਵਿਚਾਲ ਦੀ ਬਿਲਕੁਲ ਜਮਾਂ ਬਿਲਕੁਲ ਵਿਚਾਲ ਦੀ ਟੱਪਣੀ ਚਾਹੀਦੀ ਹੈ ਮਸ਼ੀਨ ਦੀ ਸੂਈ ਜਿਹੜੀ, ਜਮਾਂ ਬਿਲਕੁਲ ਜਮਾਂ। ਇਹਦਾ ਟਾਈਮ ਫੇਰ ਸੈੱਟ ਹੋਊਗਾ, ਫੇਰ ਇਹ ਟੱਪਾ ਨਹੀਂ ਦੇਣਾ। ਨੰਬਰ 2, ਜੋ ਕੁੰਡੀ ਦੇਣ ਲੱਗ ਜਾਂਦੀ ਹੈ ਕਈ ਵਾਰੀ ਮਸ਼ੀਨ, ਉਹਦਾ ਕੁੰਡੀ ਦਾ ਮਤਲਬ ਕੀ ਹੁੰਦਾ? ਜੇ ਆਪਾਂ ਪਿੱਛੇ ਹੁਣ ਜਿੱਦਾਂ ਜਮਾਂ ਨਖਾਰੇ ਦੇ ਨਾਲ ਦੀ ਆਪਾਂ ਜਦੋਂ ਸੂਈ ਟਪਾਉਣੇ ਹੈਗੇ, ਜਿਹੜਾ ਆਪਣਾ ਨਖਾਰਾ, ਕਈਆਂ ਦੇ ਨਖਾਰੇ ਦੇ ਵਿੱਚ ਦੀ ਸੂਈ ਟੱਪਦੀ ਹੈਗੀ, ਉੱਥੋਂ ਉਹ ਟੱਪਾ ਵੀ ਦੇਊ ਤੇ ਕੁੰਡੀ ਵੀ ਦੇਊ। ਨੰਬਰ 3, ਜਦੋਂ ਹੁਣ ਆਪਾਂ ਇਹਨੂੰ ਖੋਲ੍ਹ ਲੈਂਦੇ ਹਾਂ ਇੱਧਰੋਂ, ਆਹ ਦੇਖੋ।
ਜਿਹੜਾ ਆਪਣਾ ਆਹ ਸਪਰਿੰਗ ਹੈ, ਇਹ ਸਪਰਿੰਗ ਇਹ ਟਾਈਟ ਹੋਊਗਾ। ਆਹ ਦੇਖੋ ਹੁਣ ਇਹ ਪੂਰਾ ਟਾਈਟ ਆ ਸਪਰਿੰਗ, ਤੁਹਾਨੂੰ ਆਵਾਜ਼ ਸੁਣਦੀ ਹੋਣੀ ਟਿਕ ਟਿਕ ਦੀ। ਇਹ ਬਹੁਤ ਟਾਈਟ ਸਪਰਿੰਗ ਹੈ। ਇਹਨੂੰ ਜਦੋਂ ਲੂਜ਼ ਕਰਨਾ ਜਾਂ ਖਿੱਚ ਮਾਰਦਾ ਕੱਪੜੇ ਤੇ, ਇਹਨੂੰ ਆਪਾਂ ਨੇ ਆਹ ਨਟ ਨੂੰ ਢਿੱਲਾ ਕਰਨਾ। ਆਹ ਨਟ ਲੱਗਿਆ ਹੋਇਆ ਇਹਦੇ, ਆਹ ਜਮਾ ਇਹਦੀ ਸੇਧ 'ਚ ਨਟ ਲੱਗਿਆ, ਇਹਨੂੰ ਢਿੱਲਾ ਕਰ ਲਓ। ਉਸ ਤੋਂ ਮਗਰੋਂ ਤੁਸੀਂ ਕੀ ਕਰਨਾਗਾ, ਮੂਹਰਲੇ ਪਾਸੇ ਪੇਚਕਸ ਲਾ ਲੈਣਾ। ਆਹੋ ਜੇ ਤੁਸੀਂ ਬਾਹਰਲੇ ਪਾਸੇ ਨੂੰ ਗੇੜਾ ਦਿਓਗੇ ਤਾਂ ਇਹ ਹੋਰ ਟਾਈਟ ਹੋ ਜੂ। ਆਹ ਹੋਰ ਟਾਈਟ ਹੋ ਗਿਆ, ਬਹੁਤ ਜ਼ਿਆਦਾ ਟਾਈਟ ਹੋ ਗਿਆ। ਇਹਨੂੰ ਲੂਜ਼ ਮਾਤਰ ਦੇ ਵਿੱਚ ਬਿਲਕੁਲ ਹਲਕਾ ਜਿਹਾ ਰੱਖੋ। ਜਿੰਨਾ ਇਹ ਟਾਈਟ ਚੱਲੂ ਸਪਰਿੰਗ, ਓਨਾ ਇਹ ਕੱਪੜਾ ਜਿਹੜਾ ਕੱਪੜੇ ਨੂੰ ਖਿੱਚ ਮਾਰੂਗਾ, ਉਹ ਧਾਗਾ ਟਾਈਟ ਚੱਲੂਗਾ। ਜਿੰਨਾ ਇਹ ਸਪਰਿੰਗ ਲੂਜ਼ ਚੱਲੂਗਾ ਆਪਣਾ, ਹੁਣ ਇਹ ਲੂਜ਼ ਆ ਬਿਲਕੁਲ। ਜਦੋਂ ਆਪਾਂ ਇਹ ਟਾਈਟ ਕਰ ਲਿਆ ਨਾ ਸਪਰਿੰਗ, ਹੈਗੇ ਇਹ ਆਹ ਚੀਜ਼ ਹੁਣ ਆਪਾਂ ਟਾਈਟ ਕਰਤੀ ਇਹਨੂੰ, ਆਪਾਂ ਨੂੰ ਉਂਗਲ ਦਾ ਵੀ ਜ਼ੋਰ ਲੱਗੂ ਪੂਰਾ। ਇਹਨੂੰ ਬਿਲਕੁਲ ਲੂਜ਼ ਹੋਣਾ ਚਾਹੀਦਾ ਸਪਰਿੰਗ ਨੂੰ। ਹੁਣ ਇਹ ਬਿਲਕੁਲ ਲੂਜ਼ ਹੈ, ਜਮਾ ਲੂਜ਼ ਹੈ, ਇਹ ਉੱਪਰ ਰੁਕ ਗਿਆ। ਦੇਖੋ ਕਈ ਵਾਰੀ ਨਾ ਮਸ਼ੀਨ ਕੜਕ ਕੜਕ ਦੀ ਆਵਾਜ਼ ਦੇਣੀ ਲੱਗ ਜਾਂਦੀ ਆ। ਆਹ ਦੇਖੋ ਆਹ ਚੀਜ਼ ਕੀ ਚੀਜ਼ ਹੈ, ਇਹ ਬੁਕਰਮ ਦੀ ਕੱਟੀ ਹੋਈ ਹੈਗੀ ਆਪਣੀ ਡੱਬੀ ਦੇ ਮੁਤਾਬਕ। ਇਹਦੇ ਵਿੱਚ ਪਾਉਣੀ ਇਹ ਜ਼ਰੂਰੀ ਹੁੰਦੀ ਹੈ ਹਰੇਕ ਮਸ਼ੀਨ ਦੇ ਵਿੱਚ, ਹਰੇਕ ਮਸ਼ੀਨ ਦੇ ਵਿੱਚ ਇਹ ਪਾਉਣੀ ਜ਼ਰੂਰੀ ਹੁੰਦੀ ਹੈਗੀ। ਨਹੀਂ ਆਪਣੇ ਨਾ ਇੱਥੇ ਜਿਹੜੀ ਆਹ ਚੀਜ਼ ਆ, ਆਹ ਥਾਂ ਤੇ ਆ ਕੇ ਫਿਰਕੀ ਚੱਲਦੀ ਹੈ, ਇਹ ਸੂਈ ਲੱਗਣ ਲੱਗ ਜਾਂਦੀ ਹੈ ਕਈ ਵਾਰੀ ਨਾਲ। ਤਾਂ ਇਹ ਜ਼ਰੂਰੀ ਹੈ ਪਾਉਣੀ, ਇਹ ਲਾਜ਼ਮੀ ਪਾਇਆ ਕਰੋ। ਨੰਬਰ 2, ਹੁਣ ਆਪਾਂ ਨੇ ਆਹ ਜਿਹੜੀ ਫਿਰਕੀ ਹੈ, ਆਪਾਂ ਨੇ ਆਹ ਫਿਰਕੀ ਪਾ ਲਈ ਹੈ। ਦੇਖੋ ਇਹਦਾ ਧਾਗਾ ਜਿਹੜਾ ਨਾਰਮਲ ਚੱਲਣਾ ਚਾਹੀਦਾ, ਹੁਣ ਬਿਲਕੁਲ ਨਾਰਮਲ ਧਾਗਾ ਚੱਲਦਾ। ਦੇਖੋ ਇਹਦਾ ਟਾਈਟ ਨਹੀਂ ਧਾਗਾ ਚੱਲਣਾ ਚਾਹੀਦਾ ਹੈਗਾ। ਤੇ ਇਹਨੂੰ ਆਪਾਂ ਨੇ ਉਸ ਤੋਂ ਬਾਅਦ ਪਤਾ ਕੀ ਕਰਨਾ ਹੁੰਦਾ ਹੈਗਾ, ਆਪਾਂ ਇਹਦਾ ਹੁਣ ਪੈਰ ਚੜਾ ਲੈਂਦੇ ਹਾਂ ਮਸ਼ੀਨ ਦਾ। ਆਪਾਂ ਇਹ ਹੁਣ ਧਾਗਾ ਪਾ ਲਿਆ, ਨੀਚੇ ਵੀ ਚਿੱਟਾ ਉੱਪਰ ਵੀ ਚਿੱਟਾ। ਇਹ ਹੁਣ ਆਪਾਂ ਦੇਖੋ ਮਸ਼ੀਨ ਨੇ ਧਾਗਾ ਸਹੀ ਚੱਕਿਆ ਹੈਗਾ। ਹੁਣ ਆਪਾਂ ਇਹਦੀ ਸਿਲਾਈ ਮਾਰ ਕੇ ਦੇਖਣੀ ਹੈ। ਆਹ ਦੇਖੋ ਕਈ ਵਾਰੀ ਨਾ ਧਾਗਾ ਟਾਈਟ ਹੁੰਦਾ, ਦੇਖੋ ਇਹਦੇ ਵਿੱਚ ਟਾਈਟ ਨਹੀਂ, ਜੇ ਤੁਹਾਨੂੰ ਪਤਾ ਲੱਗਣਾ ਚਾਹੀਦਾ ਧਾਗਾ ਟਾਈਟ ਕਿੱਥੋਂ ਆ, ਤੁਸੀਂ ਮਾੜਾ ਜਿਹਾ ਆਹ ਧਾਗੇ ਨੂੰ ਖਿੱਚ ਕੇ ਦੇਖ ਸਕਦੇ ਹੋ ਇੱਧਰਲੇ ਮੂਹਰਲੇ ਫਰੰਟ ਤੋਂ। ਦੇਖੋ ਇਹ ਧਾਗਾ ਟਾਈਟ ਚੱਲਦਾ, ਤਾਂ ਧਾਗਾ ਟਾਈਟ ਜਾਂ ਲੂਜ਼ ਕਰਨਾ ਤਾਂ ਆਪਾਂ ਇੱਥੋਂ ਹੀ ਕਰਨਾ ਗਾ। ਇਹਨੂੰ ਇੱਥੋਂ ਲੂਜ਼ ਕਰ ਲਓ ਧਾਗੇ ਨੂੰ। ਧਾਗੇ ਖੁਸ਼ਕ ਆਉਂਦੇ ਨੇ ਕਈ ਵਾਰੀ, ਧਾਗਾ ਖੁਸ਼ਕ ਹੁੰਦਾ ਹੈਗਾ, ਉਹ ਟਾਈਟ ਚੱਲਣ ਲੱਗ ਜਾਂਦਾ ਹੈਗਾ।
ਬਿਲਕੁਲ ਸਪਰਿੰਗ ਦੀ ਕਾਰਨ ਤੇ ਇਹਦੀ ਬਖੇ ਦੀ ਕਾਰਨ ਤਾਂ ਬਖਾ ਸਹੀ ਹੈ। ਡੱਬੀ ਵਾਲੇ ਧਾਗੇ ਨੂੰ ਲੂਜ਼ ਤਾਂ ਕਰੋ ਜੇ ਜ਼ਿਆਦਾ ਹੀ ਟਾਈਟ ਚੱਲਣ ਲੱਗ ਗਏ, ਵੀ ਕਈ ਵਾਰ ਧਾਗਾ ਖੁਸ਼ਕ ਹੁੰਦਾ ਉੱਪਰਲਾ ਵੀ ਥੱਲੜਾ ਵੀ, ਫਿਰ ਦੋਨੇ ਧਾਗੇ ਟਾਈਟ ਹੋ ਜਾਂਦੇ ਨੇਗੇ। ਫਿਰ ਦੋਨੇ ਧਾਗੇ ਨੂੰ ਢਿੱਲੇ ਕਰ ਸਕਦੇ ਹੋ, ਇਹਨੂੰ ਵੀ ਢਿੱਲਾ ਕਰ ਸਕਦੇ ਹੋ, ਥੱਲੇ ਵੀ ਢਿੱਲਾ ਕਰ ਸਕਦੇ ਹੋ। ਜੇ ਹੁਣ ਆਪਾਂ ਇਹਨੂੰ ਜ਼ਿਆਦਾ ਕਸੀ ਚੱਲੀਏ, ਮੰਨ ਲਓ ਗੱਲ ਵੀ ਆਪਾਂ ਨੇ ਆਹ ਦੇਖੋ ਇਹ ਜ਼ਿਆਦਾ ਕੱਸ ਲਿਆ ਇੱਥੋਂ, ਹੁਣ ਪੂਰਾ ਧਾਗਾ ਟਾਈਟ ਹੈ, ਤਾਂ ਇਹ ਖਿੱਚ ਮਾਰਨ ਲੱਗ। ਹੁਣ ਕਿਤੇ ਤਾਂ ਆਹ ਸਲਾਈ ਵੱਜਦੀ ਤੁਰੀ ਆਉਂਦੀ ਹੈ, ਦੇਖੋ ਆਹ ਇਹ ਕਿਤੇ ਆਪਣੇ ਆਹ, ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਵੀ ਆਪਣਾ ਉੱਪਰਲਾ ਧਾਗਾ ਬਿਲਕੁਲ ਟਾਈਟ ਕਰਤਾ ਆਪਾਂ ਨੇ। ਟਾਈਟ ਨਹੀਂ ਕਰਨਾ, ਧਾਗੇ ਨੂੰ ਬਿਲਕੁਲ ਲੂਜ਼ ਚਲਾਉਣਾ। ਹੁਣ ਆਪਾਂ ਨੇ ਦੇਖੋ ਕਿਸੇ ਪਾਸੇ ਨਹੀਂ ਫੜਿਆ ਹੋਇਆ, ਉੱਪਰਲਾ ਹੱਥ ਲੱਗਿਆ ਹੋਇਆ ਮਸ਼ੀਨ ਤੋਂ ਬਾਹਰ, ਬਿਲਕੁਲ ਧਾਗਾ ਸਹੀ ਚੱਲ ਰਿਹਾ ਹੈਗਾ। ਇਹ ਜਦੋਂ ਆਪਾਂ ਨੇ ਚੂੜੀ ਢਿੱਲੀ ਜਾਂ ਕਸਣੀ ਹੁੰਦੀ ਹੈਗੀ, ਮਾਤਰ ਅੱਧੀ ਚੂੜੀ ਦੇ ਮਤਲਬ ਜਿਵੇਂ ਹੁਣ ਇਹ ਆ ਢਿੱਲੀ ਕਰ ਲਈ, ਜੇ ਆਪਾਂ ਨੂੰ ਕਸਣ ਦੀ ਲੋੜ ਪੈ ਗਈ ਵੀ ਥੱਲੇ ਘੁੰਡੀ ਦੇਣ ਲੱਗ ਗਈ, ਤਾਂ ਇਹਨੂੰ ਬਸ ਅੱਧੀ ਚੂੜੀ ਕੱਸ। ਇਹਦਾ ਮਤਲਬ ਇਹ ਹੁੰਦਾ ਵੀ ਕਈ ਵਾਰੀ ਆਪਾਂ ਜ਼ਿਆਦਾ ਪੈਣਾ ਕਰਨੇ ਵੀ ਦੇ ਦਿਓ ਗੇੜਾ, ਉਹਦੇ ਨਾਲ ਟਾਈਟ ਹੋ ਜੂ, ਜਾਂ ਇੱਕੋ ਲੱਤ ਢਿੱਲਾ ਕਰਤਾ ਤਾਂ ਥੱਲੇ ਘੁੰਡੀ ਦੇਣ ਲੱਗ ਜੂ। ਇਹ ਬਿਲਕੁਲ ਆਪਣਾ ਦੇਖੋ ਆਹ ਚੁੰਨੀ ਵਾਲਾ ਪੱਗਾਂ ਵਾਲਾ ਕੱਪੜਾ, ਇਹ ਆਪਾਂ ਨੇ ਮਸ਼ੀਨ ਉਸ ਤੇ ਚਲਾਈ ਹੈਗੀ, ਇਹ ਕੱਪੜੇ ਤੇ ਨਹੀਂ ਚਲਾਈ ਗਈ। ਆਪਾਂ ਹੁਣ ਸਿੰਗਲ ਤੇ ਵੀ ਚਲਾ ਦਿੰਦੇ ਹਾਂ। ਦੇਖੋ ਬਿਲਕੁਲ ਨਾ, ਜੇ ਸਿੰਗਲ ਤੇ ਹੁਣ ਤੇ ਆਹ ਮਾੜਾ ਮਾੜਾ ਦੇਖੋ ਆਹ ਚੀਜ਼ ਦਿਖਾਉਂਦੀ ਹੈ ਸਿੰਗਲ ਕੱਪੜੇ ਤੇ, ਆਹ ਦੇਖ ਇਹ ਸਿੰਗਲ ਸਿੰਗਲ ਕਰਕੇ ਦਿਖਾਉਂਦੀ ਹੈ, ਤਾਂ ਇਹਨੂੰ ਆਪਾਂ ਨੇ ਇੱਥੋਂ ਫਿਰ ਲੂਜ਼ ਕਰ ਲੈਣਾ ਬਕੀ ਨੂੰ ਜੀ। ਪਹਿਲਾਂ ਆਪਾਂ ਟਾਈਟ ਕਰਤਾ ਸੀ ਨਾ, ਇਹਨੂੰ ਲੂਜ਼ ਕਰ ਲਿਆ ਇੱਥੋਂ ਹੁਣ। ਇਹਨੂੰ ਆਪਾਂ ਕਦੀ ਮਹਾਂ ਬਿਲਕੁਲ ਸਾਫ਼ ਵਿਖਾ ਪਿਆ।